ਜਿਸ ਨਾਲ ਵਾਹ ਪਿਆ ਹੋਵੇ ਉਸਨੂੰ ਜਾਣੋ, ਗਲਤ ਵਿਅਕਤੀ ਨੂੰ ਨਾ ਛੇੜੋ। ਇਸ ਸੰਸਾਰ ਵਿੱਚ ਭਾਂਤ-ਭਾਂਤ ਦੇ ਲੋਕ ਰਹਿੰਦੇ ਹਨ ਅਤੇ ਤੁਹਾਨੂੰ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਹਰ ਕੋਈ ਤੁਹਾਡੇ ਪੈਂਤੜਿਆਂ ਦਾ ਜਵਾਬ ਇੱਕੋ ਢੰਗ ਨਾਲ ਹੀ ਦੇਵੇਗਾ। ਕੁਝ ਲੋਕਾਂ ਨੂੰ ਧੋਖਾ ਦਿਓ ਜਾਂ ਪਛਾੜ ਦਿਓ, ਜਾਂ ਉਹ ਤੁਹਾਡੀ ਸਾਰੀ ਜ਼ਿੰਦਗੀ ਬਦਲਾ ਲੈਣ ਵਿੱਚ ਲਗਾ ਦੇਣਗੇ। ਅਜਿਹੇ ਲੋਕ ਲੇਲੇ ਦੇ ਭੇਖ ਵਿੱਚ ਬਘਿਆੜ ਹੁੰਦੇ ਹਨ। ਆਪਣੇ ਸ਼ਿਕਾਰ ਜਾਂ ਵਿਰੋਧੀਆਂ ਦੀ ਚੋਣ ਬੜੇ ਧਿਆਨ ਨਾਲ ਕਰੋ, ਪਰ ਕਿਸੇ ਗਲਤ ਵਿਅਕਤੀ ਨੂੰ ਕਦੇ ਧੋਖਾ ਨਾ ਦਿਓ ਅਤੇ ਨਾ ਹੀ ਉਹਨੂੰ ਪਛਾੜਨ ਦੀ ਕੋਸ਼ਿਸ਼ ਕਰੋ। ਨਾ ਕਦੇ ਛੇੜੋ, ਨਾ ਹੀ ਛਲਾਵਾ ਦਿਓ।